ਹਾਂਜੀ ਵੀਰੇ, Satkar pets care point ਨੂੰ ਪਿਆਰ ਕਰਨ ਵਾਲੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਆਪਣਾ ਐਡਰੈਸ ਤੁਹਾਨੂੰ ਪਤਾ ਹੀ ਆ, ਨੀਅਰ ਮਾਦਾ ਮੋਦੀ ਚੌਂਕ, ਸੁਨਾਮ ਜੀ, Satkar pets care point ਤੇ ਫਾਊਂਡਰ ਨੇਮ ਲੱਕੀ ਜੀ ਤੇ ਨੰਬਰ ਹੈਗਾ ਆਪਣਾ 9530767731। ਹਾਂਜੀ ਮੇਰੇ ਪਿਆਰੇ ਸੱਜਣੋ ਮਿੱਤਰੋ, ਬਾਈ ਸਾਰਾ ਸਮਾਨ ਆ ਚੁੱਕਿਆ ਸੀਗਾ ਆਪਣੇ ਕੋਲ, ਠੀਕ ਆ ਜੀ। ਇਹ ਡੋਲੀਆਂ ਵਿੱਚ ਲਾਉਣ ਵਾਲਾ, ਇਸ ਤੋਂ ਵੀ ਵੱਧ ਕੇ ਬਹੁਤ ਕੁਛ ਆ ਤੇ ਵੀਡੀਓ 'ਚ ਬਣੇ ਰਹੋ, ਸਾਰੀ ਵੀਡੀਓ ਕੰਪਲੀਟ ਦੇਖਿਓ, ਤੁਹਾਨੂੰ ਸਾਰੀਆਂ ਚੀਜ਼ਾਂ ਦਾ ਪਤਾ ਲੱਗ ਜਾਊਗਾ ਕਿਹੜੀ ਕਿਹੜੀ ਚੀਜ਼ਾਂ ਆਪਣੇ ਕੋਲ ਹੈਗੀਆਂ ਨੇ। ਅੱਗੇ ਸ਼ੇਅਰ ਵੀ ਕਰਨਾ, ਲਾਈਕ ਵੀ ਕਰਨਾ, ਸਬਸਕ੍ਰਾਈਬ ਵੀ ਕਰਿਓ ਵੀਰੇ, ਠੀਕ ਹੈ ਜੀ। ਵੱਧ ਵੱਧ ਗਰੁੱਪਾਂ 'ਚ ਭੇਜਿਓ ਤੇ ਬਾਕੀ ਤੁਹਾਡੇ ਭਰਾ ਨੂੰ ਤੁਸੀਂ ਬਾਈ ਪਿਆਰ ਦੇ ਹੀ ਰਹੇ ਹੋ ਨਾ। ਬਹੁਤ ਦੂਰੋਂ ਦੂਰੋਂ ਵੀ ਬੰਦੇ ਆ ਰਹੇ ਨੇ ਆਪਣੇ ਕੋਲ ਬਾਈ ਜੀ, ਨਜ਼ਾਰਾ ਲਿਆ ਰੱਖਿਆ। ਬਹੁਤ ਬਹੁਤ ਧੰਨਵਾਦ ਵੀਰੇ। ਤੁਸੀਂ ਵੀਡੀਓ ਜ਼ਰੂਰ ਸਾਰੀ ਦੇਖਣੀ ਹੈ ਵੀਰੇ ਕੰਪਲੀਟ। YouTube channel ਤੁਹਾਨੂੰ ਪਤਾ ਹੀ ਹੈ, Satkar pets care point ਵੀਰ ਜੀ। ਤੇ ਤੁਹਾਨੂੰ ਕੁਝ ਕੁ ਚੀਜ਼ਾਂ ਦਿਖਾਉਣੀਆਂ ਨੇ, ਵੀਰਾਂ ਨੇ ਮੰਗਵਾਈਆਂ ਸੀ ਡਿਮਾਂਡ ਤੇ ਹਨਾ। ਮੇਰੇ ਸੱਜਣ ਮਿੱਤਰ ਬਹੁਤ ਨੇ ਤੇ ਵੀਰ ਉਹਨਾਂ ਨੇ ਕਿਹਾ ਸੀ ਵੀਰੇ ਵੀ ਜਲਦੀ ਤੋਂ ਜਲਦੀ ਮੰਗਾ ਲਓ, ਕਿਉਂਕਿ ਹੁਣ ਅੱਜ ਕੱਲ੍ਹ ਦਾ ਜਿਹੜਾ ਸੀਜ਼ਨ ਚੱਲ ਰਿਹਾ ਬੱਚੇ ਕਢਾਉਣ ਦਾ ਹਨਾ, ਤੇ ਡੋਲੀਆਂ ਵਗੈਰਾ ਦੇ ਵਿੱਚ ਲਾਉਣ ਵਾਲੀਆਂ ਚੀਜ਼ਾਂ। ਬਾਕੀ ਵੀਰੇ ਸਾਰੀਆਂ ਚੀਜ਼ਾਂ ਆਪਣੇ ਕੋਲ ਇੰਪੋਰਟਡ ਮਿਲਣਗੀਆਂ, ਫੁੱਲ ਹੈਵੀ ਕੁਆਲਿਟੀ 'ਚ। ਜੇ ਇੱਕ ਵਾਰੀ ਆਪਾਂ ਚੀਜ਼ ਲੈ ਲੈਂਦੇ ਹਾਂ ਤਾਂ ਸ਼ਾਇਦ 2-4 ਸਾਲ ਦੇਖਣ ਦੀ ਲੋੜ ਨਹੀਂ, ਕਿਉਂਕਿ ਇੰਨੇ ਹੈਵੀ ਕੁਆਲਿਟੀ 'ਚ ਨੇ। ਚਲਾਊ ਮਾਲ ਕੋਈ ਨਹੀਂ, ਠੀਕ ਆ, ਕਿਉਂਕਿ ਆਨਲਾਈਨ ਵਾਲਾ ਆਪਣੇ ਕੋਲ ਕੋਈ ਸਮਾਨ ਨਹੀਂ ਹੈਗਾ। ਇਹ ਚੀਜ਼ਾਂ ਨੇ ਜਿਹੜੀਆਂ ਮੇਰੇ ਖਿਆਲ 'ਚ ਆਨਲਾਈਨ ਤੇ ਨਹੀਂ ਹੈਗੀਆਂ। ਇੱਕ ਦੋ, ਠੀਕ ਆ, ਆਨਲਾਈਨ ਜਿਹੜੀ ਸ਼ਾਪ ਆ ਉਹ ਵੇਚਦੇ ਨੇ ਤੇ ਉੱਥੇ ਮਿਲ ਜਾਂਦੀਆਂ ਨੇ, ਠੀਕ ਆ, ਸਾਈਟ ਤੇ ਮਿਲ ਜਾਂਦੇ ਨੇ, ਪਰ ਉੱਥੇ ਪ੍ਰਾਈਸ ਦਾ ਥੋੜ੍ਹਾ ਜਿਹਾ ਫਰਕ ਹੁੰਦਾ। ਆਪਣਾ ਥੋੜ੍ਹਾ ਜਿਹਾ ਮਾਰਜਨ ਦੇ ਵਿੱਚ ਰੱਖ ਕੇ ਦਿੰਦੇ ਹਾਂ ਆਪਾਂ, ਠੀਕ ਹੈ ਜੀ। ਕੁਆਂਟੀਟੀ ਆਪਣੇ ਕੋਲ ਬਹੁਤ ਆ, 200, 400, 500, ਜਿੰਨਾ ਵੀ ਪੀਸ ਲੈਣਾ ਹਰ ਇੱਕ ਚੀਜ਼ ਦਾ ਤੁਹਾਨੂੰ ਮਿਲੂਗਾ ਵੀਰੇ, ਕਿਉਂਕਿ ਕੱਲ੍ਹ ਵੱਡਾ ਕੰਟੇਨਰ ਡਾਊਨਲੋਡ ਹੋ ਕੇ ਆਇਆ ਹਨਾ। ਤੇ ਤੁਹਾਨੂੰ ਹੁਣ ਵੀਰੇ ਦਿਖਾਈਏ ਸਾਰੀਆਂ ਚੀਜ਼ਾਂ, ਤਾਂ ਧਿਆਨ ਨਾਲ ਦੇਖ ਲਿਓ ਹਨਾ। ਹਾਂਜੀ ਬਾਈ ਜੀ, ਬੈਂਕੀ ਕੰਪਨੀ ਦਾ, ਠੀਕ ਹੈ ਜੀ। ਇਹ ਹੋਰ ਵੀ ਬਹੁਤ ਮਿਲਦੇ ਨੇ, ਪਰ ਥੋੜ੍ਹਾ ਜਿਹਾ ਫਰਕ ਹੁੰਦਾ ਵੀਰੇ ਚੀਜ਼ਾਂ ਦਾ ਨਾ। ਤੇ ਵਿਦ ਪਲੇਟ ਆ ਇਹਦੇ ਨਾਲ, ਇਹ ਵਾਟਰ ਲਈ ਆ, 3.5 ਲੀਟਰ ਦਾ ਭਾਂਡਾ ਜੀ ਇਹ, ਠੀਕ ਹੈ ਜੀ। ਤੇ ਦੋ ਤਰ੍ਹਾਂ ਦੇ ਨੇ ਇਹਦੇ 'ਚ, A ਤੇ B grade, ਠੀਕ ਹੈ ਜੀ। ਤੇ ਆ ਲਓ ਜੀ ਵੀਰੇ, ਆ ਸੀਗਾ, ਇਹ A grade ਆ, ਉਹ B grade ਸੀਗਾ, ਫਰਕ ਕੋਈ ਨਹੀਂ। ਆ ਚੀਜ਼ ਸੇਮ ਆ, ਪਲੇਟ ਵੀ ਸੇਮ ਮਿਲੂਗੀ ਤੁਹਾਨੂੰ, ਸਟੈਂਡ ਵੀ ਸੇਮ ਮਿਲੂਗਾ, ਸਿਰਫ ਆ ਚੀਜ਼ 'ਚ ਥੋੜ੍ਹਾ ਫਰਕ ਆ, ਠੀਕ ਹੈ ਜੀ। ਤੇ ਇਹਨਾਂ ਦਾ ਥੋੜ੍ਹਾ ਮੋਟਾ ਰੇਟ ਦਾ ਹੀ ਫਰਕ ਹੈਗਾ, ਠੀਕ ਹੈ ਜੀ। 3.5 ਲੀਟਰ ਦਾ ਇਹ। ਤੇ ਪਹਿਲਾਂ ਡਰਿੰਕਰ ਹੀ ਦਿਖਾਉਣੇ ਵੀਰੇ, ਠੀਕ ਹੈ ਜੀ। ਫੁੱਲ ਹੈਵੀ ਕੁਆਲਿਟੀ 'ਚ ਨੇ, ਇੰਪੋਰਟਡ ਨੇ, ਬਾਹਰ ਦੇ ਡਰਿੰਕਰ ਨੇ ਵੀਰੇ, ਲੋਕਲ ਪਲਾਸਟਿਕ ਨਹੀਂ ਹੈਗੀ। ਆ ਦੇਖੋ, ਫੁੱਟਬਾਲ ਵਰਗੇ ਨੇ ਹੈਗੇ, ਠੀਕ ਹੈ ਜੀ। ਆਹ ਦੇਖੋ, ਫੁੱਲ ਹੈਵੀ ਕੁਆਲਿਟੀ 'ਚ 5 ਤੋਂ 5.5 ਲੀਟਰ ਦੇ ਵਿੱਚ ਪਾਣੀ ਪੈਂਦਾ ਇਹਦੇ 'ਚ। ਤੇ ਬਾਈ ਜੀ 3 ਲੀਟਰ, ਠੀਕ ਹੈ ਜੀ, ਇਹ ਵੀ ਹੈਗਾ। ਤੇ ਇਹਦੇ 'ਚ ਤੁਹਾਨੂੰ 1 ਲੀਟਰ 'ਚ ਮਿਲ ਜਾਊਗਾ। ਉਸ ਤੋਂ ਬਾਅਦ ਆ ਜਾਂਦੀਆਂ ਨੇ ਫੀਡ ਦੀਆਂ ਵੀਰੇ, ਠੀਕ ਹੈ ਜੀ। ਇਹ ਕਈ ਮਿੱਤਰ ਸੱਜਣ ਐਵੇਂ ਦੇ ਨੇ, ਕਾਫੀ ਜਣਿਆਂ ਨੇ ਯੂਜ਼ ਕਰਿਆ ਇਹਨੂੰ, ਲਾਈਕ ਵੀ ਬਹੁਤ ਕੀਤਾ, ਕਿਉਂਕਿ ਜੌਬ ਵਾਲੇ ਨੇ ਜਿਹੜੇ ਮੇਰੇ ਵੀਰ, ਜੌਬ ਵਾਲੇ ਨੇ, ਮੁਰਗੇ ਰੱਖਦੇ ਨੇ, ਕਬੂਤਰ ਰੱਖਦੇ ਨੇ, ਉਹ ਕੀ ਕਰਦੇ ਨੇ, ਠੀਕ ਹੈ, ਚੱਲ ਜਾਂਦੇ ਨੇ। ਕਈ ਵਾਰੀ ਬੰਦਾ ਆਊਟ ਆਫ ਗਿਆ ਹੁੰਦਾ ਤਾਂ ਇਹਦੇ 'ਚ 5 ਤੋਂ 8 ਕਿਲੋ ਦੇ ਤਕਰੀਬਨ ਦਾਣਾ ਇਹਦੇ ਵਿੱਚ ਆ ਜਾਂਦਾ, ਕਿਉਂਕਿ ਵਿਦ ਪਲੇਟ ਆ, ਹਰ ਇੱਕ ਚੀਜ਼ ਦੇ ਨਾਲ ਪਲੇਟ ਮਿਲੂਗੀ ਜੀ। ਠੀਕ ਹੈ ਵੀਰੇ, ਇਹ ਵੀ ਫੁੱਲ ਹੈਵੀ ਕੁਆਲਿਟੀ ਦਾ ਤੇ ਵੈਂਕੀ ਕੰਪਨੀ ਦੇ ਨੇ ਸਾਰੇ, ਠੀਕ ਹੈ ਜੀ। ਹਾਂਜੀ ਵੀਰੇ, ਹੁਣ ਛੋਟੀਆਂ ਚੀਜ਼ਾਂ ਜਿਹੜੀਆਂ ਮੇਰੇ ਵੀਰਾਂ ਨੇ ਮੰਗਾਈਆਂ ਸੀ, ਉਹ ਚੀਜ਼ਾਂ ਮੈਂ ਤੁਹਾਨੂੰ ਦਿਖਾਣਾ ਜੀ, ਠੀਕ ਹੈ ਜੀ। ਇਹ ਵੀ ਫੁੱਲ ਹੈਵੀ ਕੁਆਲਿਟੀ 'ਚ ਆ, ਇਹ ਵੀ ਦੋ ਗ੍ਰੇਡ 'ਚ ਆਉਂਦੇ ਨੇ, ਲੋ ਕੁਆਲਿਟੀ 'ਚ ਵੀ ਆਉਂਦਾ, ਠੀਕ ਹੈ, ਤੇ ਆਨਲਾਈਨ ਸ਼ਾਪਿੰਗ ਤੇ ਵਿਕ ਰਿਹਾ ਉਹ। ਤੇ ਇਹ ਹੈਵੀ ਕੁਆਲਿਟੀ 'ਚ ਹੈ ਵੀਰੇ, ਫੁੱਲ ਬਾਹਰਲੇ ਪਾਸੇ ਤੋਂ ਲੱਗ ਜਾਂਦਾ। ਲਓ ਜੀ, ਠੀਕ ਹੈ ਜੀ, ਇਹ ਢੱਕਣ ਵਾਲਾ, ਇਹਦੇ ਉੱਤੇ ਕਵਰ ਆਗਾ। ਤੇ ਇੱਕ ਆ ਸੀ ਵੀਰੇ, ਇਹਦੇ ਨਾਲ ਦਾ ਬਹੁਤ ਕੁਝ ਮਿਲਦਾ ਹਨਾ ਜੀ। ਤੇ ਬਾਈ ਹੋਰੀ ਫਿਰ ਕਹਿੰਦੇ ਨੇ ਵੀਰੇ ਰੇਟ ਥੋੜਾ ਜਿਹਾ ਇਦਾਂ ਵਾ। ਵੀਰੇ ਓਨੇ ਕੁ ਰੇਟ 'ਚ ਹੀ ਤੁਹਾਨੂੰ ਦੇ ਦੇਣਾ ਜਿੰਨੇ ਕੁ ਰੇਟ 'ਚ ਤੁਹਾਨੂੰ ਦੇਸੀ ਮਿਲੀ ਜਾਂਦਾ। ਦੇਖੋ ਬਾਈ ਜੀ, ਫੜੇ ਤੋਂ ਹੀ ਮੈਂ ਪੂਰਾ ਜ਼ੋਰ ਲਾ ਰਿਹਾ ਹੈਗਾ, ਇਹ ਇਦਾਂ ਕਰਕੇ ਵੀ ਨਹੀਂ ਉਧਰ ਉਧਰ ਹੁੰਦਾ ਹਨਾ। ਫੁੱਲ ਹੈਵੀ ਕੁਆਲਿਟੀ ਆ ਤੇ ਬਹੁਤ ਵਧੀਆ ਕੁਆਲਿਟੀ ਆ ਯਾਰ, ਠੀਕ ਹੈ ਜੀ। ਇਹਦੇ ਵਿੱਚ ਇੱਕ ਆ ਗਿਆ ਜੀ, ਠੀਕ ਹੈ ਜੀ, ਇਹ ਵੀ ਫੁੱਲ ਹੈਵੀ ਚ ਆ ਵੀਰੇ, ਇਹ ਨੱਪੇ ਤੋਂ ਵੀ ਨਹੀਂ ਦਬਦੇ ਹੈਗੇ, ਫੁੱਲ ਹੈਵੀ ਕੁਆਲਿਟੀ ਦੇ ਨੇ। ਤੇ ਇੱਕ ਆ ਸੀਗਾ, ਠੀਕ ਆ ਜੀ, ਛੋਟੇ Birds ਲਈ ਵੀ ਯੂਜ਼ ਹੋ ਜਾਂਦੇ ਨੇ, ਪੈਰਟ, ਕੋਕਟੇਲ ਕੁਝ ਵੀ ਆ ਨਾ, ਸਾਰਿਆਂ ਲਈ ਯੂਜ਼ ਹੁੰਦਾ। ਤੇ ਇਹਦੇ ਬਦਾਮਾਂ ਲਈ ਵੀ ਬਹੁਤ ਵਧੀਆ ਹੈ, ਜੇ ਕਿਸੇ ਵੀਰ ਨੇ ਬਦਾਮਾਂ ਵਾਸਤੇ ਚੀਜ਼ ਯੂਜ਼ ਕਰਵਾਉਣੀ ਹੋਵੇ। ਤੇ ਹਾਂਜੀ ਵੀਰੇ, ਇੱਕ ਡਰਿੰਕਰ ਆਗਾ, ਠੀਕ ਆ ਜੀ। ਇਹਦੇ ਨਾਲ ਦਾ ਤੁਸੀਂ ਜੇ ਆਨਲਾਈਨ ਮੰਗਵਾਉਣਾ ਹੋਵੇ ਜਾਂ ਕਿੱਦਾਂ ਵੀ ਮੰਗਵਾਉਣੇ ਆ, ਉਹ ਕੱਪ ਏਡੇ ਨਹੀਂ ਹੁੰਦੇ ਵੀਰੇ, ਉਹ ਐਨੇ ਕੁ ਸਾਈਜ਼ ਦਾ ਕੱਪ ਹੁੰਦਾ ਬਹੁਤ ਜ਼ਿਆਦਾ, ਤੇ ਛੋਟੇ ਵੀ ਹੁੰਦੇ ਨੇ ਉਹ, ਉਹਨਾਂ 'ਚ ਬਹੁਤ ਫਰਕ ਆ, ਕਿਉਂਕਿ ਜੇ ਤੁਸੀਂ ਵਿਜ਼ਿਟ ਕਰਕੇ ਦੇਖੋਗੇ ਤਾਂ ਉਹਦੇ ਵਰਗੀ ਰੀਸ ਨਹੀਂ ਵੀਰੇ। ਬਾਕੀ ਆਹ ਦੇਖੋ, ਸਾਈਜ਼ ਬਹੁਤ ਵੱਡਾ, ਇੱਥੋਂ ਪਤਾ ਲੱਗ ਜਾਣਾ ਤੁਹਾਨੂੰ। ਆਹ ਦੇਖੋ ਜੀ ਸਾਈਜ਼, ਠੀਕ ਹੈ ਜੀ। ਇਹਦੇ ਨਾਲ ਦੇ ਆਪਾਂ ਸਪੇਅਰ 'ਚ ਵੀ ਰੱਖਦੇ ਹਾਂ, ਇਹ ਬੋਟਲ ਤੇ ਚੜ ਜਾਂਦੇ ਨੇ, ਠੀਕ ਹੈ ਜੀ। ਇਹ ਪਾਣੀ ਲਈ ਯੂਜ਼ ਹੋਊਗਾ ਤੇ ਇਹ ਤੁਸੀਂ ਪਾਣੀ ਲਈ ਵੀ ਯੂਜ਼ ਕਰ ਸਕਦੇ ਹੋ, ਦਾਣੇ ਲਈ ਵੀ ਯੂਜ਼ ਕਰਦੇ ਹੋ, ਬੋਟਲ ਤੇ ਚੜ ਜਾਂਦਾ, ਠੀਕ ਹੈ ਵੀਰ ਜੀ। ਤੇ ਆਹ ਚੀਜ਼ਾਂ ਹੋ ਗਈਆਂ। ਇੱਕ ਆ ਟਰੇਜ਼ ਨੇ, ਠੀਕ ਹੈ ਬਾਈ ਜੀ, ਆਹ ਟਰੇ ਵੀ ਦੇਖੋ ਤੇ ਇਹ ਵੀ ਫੁੱਲ ਹੈਵੀ 'ਚ ਆ ਜੀ, ਇਹ ਵੀ ਇੰਪੋਰਟਡ 'ਚ ਨੇ। ਇਹ ਲੋਕਲ ਮਾਲ ਵੀ ਆਉਂਦਾ, ਪਰ ਲੋਕਲ ਆਪਣੇ ਕੋਲ ਕੁਛ ਨਹੀਂ ਹੈ ਵੀਰੇ। ਲੋਕਲ ਵੇਚ ਵੇਚ ਆਪਾਂ ਅੱਕ ਗਏ, ਉਹਨਾਂ ਦੀ ਹੈ ਨਹੀਂ ਗੱਲਬਾਤ ਯਾਰ ਐ ਨਹੀਂ, ਕਿਉਂਕਿ ਮੈਂ ਖੁਦ ਯੂਜ਼ ਕਰਨੇ ਹੁੰਦੇ ਨੇ, ਮਤਲਬ ਇਹ ਆਪ ਕਬੂਤਰ ਨੇ, ਮੇਰੇ ਫਰੈਂਡ ਸਰਕਲ 'ਚ ਕਬੂਤਰ ਬਹੁਤ ਹੁੰਦੇ ਨੇ, ਕਿਉਂਕਿ ਆਪਾਂ ਉਹੀ ਚੀਜ਼ ਯੂਜ਼ ਕਰੀਦੀ ਆ ਜੋ ਆਪਾਂ ਖੁਦ ਹੀ ਯੂਜ਼ ਕਰਦੇ ਆ। ਹੁਣ ਮੈਂ ਤੁਹਾਨੂੰ ਇਹਦਾ ਇੱਕ ਚੀਜ਼ ਦਿਖਾਣਾ ਆਪਾਂ ਨੂੰ, ਤੇ ਇੱਕ ਮਿੰਟ ਜੀ। ਪੈਨ ਦਾ ਪਤਾ ਹੀ ਆ, ਪੈਨ ਕਿੰਨਾ ਕੁ ਮੋਟਾ ਹੁੰਦਾ ਹਨਾ। ਤੇ ਬਾਈ ਜੀ ਆਹ ਚੀਜ਼ ਦੇਖਿਓ ਤੁਸੀਂ, ਠੀਕ ਆ ਨਾ? ਇਹ ਯਾਨੀ ਕਿ ਘੱਟੋ ਘੱਟ ਇਹ ਹੋਊ 3-4 ਸੂਤ, ਬਹੁਤ ਮੋਟੀ ਟਰੇ ਆ, ਹੈਵੀ ਕੁਆਲਿਟੀ 'ਚ ਆ ਹਨਾ। ਤੇ ਤੁਹਾਨੂੰ ਬਾਕੀ ਸਾਰਾ ਇੱਧਰ ਦਰਸ਼ਨ ਕਰਵਾ ਦਿੰਦੇ ਆ ਵੀਰੇ। ਜਿੰਨੇ ਮਰਜ਼ੀ ਪੀਸ ਲੈ ਸਕਦੇ ਹੋ, ਇੱਕ ਛੱਡੋ, ਇੱਕ ਵੀ ਪਹੁੰਚ ਜੂਗਾ ਤੁਹਾਡੇ ਘਰ ਤੱਕ, ਠੀਕ ਆ ਜੀ। ਪੰਜ ਵੀ ਪਹੁੰਚ ਜਾਣਗੇ, 10 ਵੀ ਪਹੁੰਚ ਜਾਣਗੇ, ਠੀਕ ਆ ਜੀ। ਤੇ 50 ਪੀਸ ਵੀ ਪਹੁੰਚਣਗੇ, 100 ਪੀਸ ਵੀ ਪਹੁੰਚ ਜੂਗਾ। ਜੇ 1000 ਲੈਣਾ ਵੀਰੇ, 1000 ਵੀ ਪਹੁੰਚ ਜੂਗਾ, ਠੀਕ ਆ ਜੀ। ਕੋਈ ਇਸ਼ੂ ਨਹੀਂ, ਕਿਉਂਕਿ ਕੱਲ੍ਹ ਕੰਟੇਨਰ ਬਹੁਤ ਵੱਡਾ ਭਰ ਕੇ ਮੰਗਾਇਆ। ਤੇ ਕੁਛ ਤੁਹਾਨੂੰ ਦਿਖਾ ਦਿੰਦੇ ਹਾਂ, ਇੱਥੇ ਆਪਾਂ ਰੱਖਿਆ ਹਨਾ। ਹਾਂਜੀ ਬਈ, ਆਹ ਕਰ ਲਓ ਜੀ ਚੈੱਕ, ਠੀਕ ਆ। ਇਹ ਮੈਂ ਸਿਰਫ ਸ਼ੋਅ ਪੀਸ ਲਈ ਰੱਖੇ ਨੇ ਕਿ ਸ਼ੋਅ ਕਰਨ ਵਾਸਤੇ ਹਨਾ। ਇੱਥੇ ਆ ਕੇ ਵੀਰ ਹੋਰੀ ਬੈਠ ਕੇ ਆਪਣੇ ਕੋਲ ਤੇ ਬਾਈ ਕਰਕੇ ਲੈ ਕੇ ਜਾਂਦੇ ਨੇ ਖਰੀਦਦਾਰੀ, ਠੀਕ ਆ ਜੀ। ਆਹ ਦੇਖੋ, ਫੁੱਲ ਆ ਜੀ ਵੀਰੇ। ਇਹ ਤਾਂ ਇੱਕ ਇੱਕ ਬਾਕਸ ਹੀ ਆ, ਇਹਨਾਂ ਨਾਲ ਦੇ ਬਾਈ ਬਹੁਤ ਨੇ, ਕਿਉਂਕਿ ਕੱਲ੍ਹ ਬਹੁਤ ਵੱਡਾ ਕੰਟੇਨਰ ਭਰ ਕੇ ਆਇਆ। ਲਓ ਜੀ ਬਾਈ ਜੀ, ਜੇ ਕੋਈ ਹੋਲਸੇਲ ਵਾਲਾ ਬੰਦਾ ਹੋਲਸੇਲ 'ਚ ਲੈਣਾ ਚਾਹੁੰਦਾ ਤਾਂ ਬਾਈ ਜੀ ਆਪਣੇ ਨਾਲ ਪਰਸਨਲ 'ਚ ਕੰਟੈਕਟ ਕਰਿਓ। ਇਹਦਾ ਤੁਹਾਨੂੰ ਸਾਰਿਆਂ ਨੂੰ ਰੇਟ ਜੋ ਆ ਤੁਸੀਂ ਪਰਸਨਲ 'ਚ ਮੈਨੂੰ ਪੁੱਛ ਸਕਦੇ ਹੋ। ਨੰਬਰ ਆਪਣਾ ਨੋਟ ਕਰ ਲਿਓ, 9530767731। ਇਹ 'ਤੇ ਹੀ WhatsApp ਚੱਲਦਾ ਜੀ, ਤੇ ਇਸੇ 'ਤੇ ਹੀ ਆਪਣਾ ਕਾਲ ਕਰੋਗੇ ਤੁਸੀਂ, ਠੀਕ ਹੈ ਜੀ। ਤੇ YouTube channel ਹੈਗਾ ਆਪਣਾ Satkar pets care point, ਇਹ ਨਾਲ ਨਾਲ ਹੀ ਭਰਨਾ ਛੋਟੇ ਅੱਖਰਾਂ ਦੇ ਵਿੱਚ। ਉਸ ਤੋਂ ਬਾਅਦ ਐਟ the rate, ਉਸ ਤੋਂ ਬਾਅਦ ਜੀ ਐਟ the rate ਭਰ ਕੇ ਉਸ ਤੋਂ ਬਾਅਦ ਦਿਲਖੁਸ਼ ਮਹਿਰੋਕ, ਦਿਲਖੁਸ਼ ਮਹਿਰੋਕ ਭਰ ਦੇਣਾ, ਠੀਕ ਹੈ ਜੀ। ਛੋਟੇ ਅੱਖਰਾਂ 'ਚ ਹੀ ਭਰਨਾ, ਉੱਥੇ ਆਪਣਾ, ਠੀਕ ਹੈ ਜੀ, ਲੋਗੋ ਆ ਜਾਊਗਾ। ਫਿਰ ਤੁਸੀਂ ਸਰਚ ਕਰਕੇ YouTube ਤੇ ਤੁਸੀਂ ਸਾਰਾ ਕੁਝ ਦੇਖ ਸਕਦੇ ਹੋ ਵੀਰੇ। ਆਪਾਂ ਕਬੂਤਰਾਂ ਦੀ A to Z ਬਿਮਾਰੀ ਤੱਕ ਵੀ ਦੱਸ ਚੁੱਕੇ ਹਾਂ ਉਹਦੇ ਵਿੱਚ, ਠੀਕ ਹੈ ਵੀਰੇ। ਮੈਡੀਕਲ 'ਚ ਜਿੰਨੀਆਂ ਬਿਮਾਰੀਆਂ ਨੇ, ਉਹਦੇ ਲਈ ਕੀ ਮੈਡੀਕਲ ਯੂਜ਼ ਹੋਣਾ, ਠੀਕ ਹੈ ਵੀਰੇ, ਸਾਰਾ ਕੁਝ ਤੁਹਾਨੂੰ ਪਤਾ ਲੱਗ ਜਾਊਗਾ। ਤੇ ਬਾਕੀ ਵੀਰੇ ਤੁਸੀਂ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਠੀਕ ਆ। ਅੱਗੇ ਤੋਂ ਅੱਗੇ ਸ਼ੇਅਰ ਵੀ ਕਰਿਆ ਕਰੋ, ਠੀਕ ਹੈ ਬਾਈ ਜੀ। ਬਹੁਤ ਬਹੁਤ ਧੰਨਵਾਦ, ਠੀਕ ਹੈ ਵੀਰੇ, thank you ਜੀ।